ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਦਿਹਾਤੀ ਤੋਂ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਨੇ ਦੋ ਵੱਡੇ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਅੱਤਵਾਦੀਆਂ ਕੋਲੋਂ ਦੋ ਢਾਈ ਕਿਲੋ ਦਾ ਜਿਹੜਾ ਆਈਈਡੀ ਬੰਬ ਜਿਹੜਾ ਉਹ ਵੀ ਗ੍ਰਿਫਤਾਰ ਕੀਤਾ ਗਿਆ। ਦਰਅਸਲ ਇਹ ਦੋ ਅੱਤਵਾਦੀ ਧੁੰਦ ਦੇ ਵਿੱਚ ਆਪਣੀ ਬਾਈਕ ਤੇ ਸਵਾਰ ਸਨ ਅਤੇ ਉਹ ਆਈਈਡੀ ਲਈ ਲੈ ਕੇ ਆ ਰਹੇ ਸਨ, ਜਦੋਂ ਪੰਜਾਬ ਪੁਲਿਸ ਨੇ ਉਹਨਾਂ ਦੀ ਜਾਂਚ ਪੜਤਾਲ ਕੀਤੀ, ਕਿਉਂਕਿ ਸੁਰੱਖਿਆ ਏਜੰਸੀਆਂ ਨੂੰ ਪਹਿਲਾਂ ਹੀ ਉਹਨਾਂ ਦਾ ਪਤਾ ਲੱਗ ਗਿਆ ਸੀ। ਏਜੰਸੀਆਂ ਕੋਲੇ ਖੂਫੀਆ ਇਨਫੋਰਮੇਸ਼ਨ ਜਾਣਕਾਰੀ ਆ ਗਈ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਇਹ ਦੋ ਵੱਡੇ ਅੱਤਵਾਦੀ ਨੇ ਉਹ ਜਿਹੜਾ ਬੰਬ ਚੱਕਣ ਲਈ ਜਾ ਰਹੇ ਨੇ ਅਤੇ ਬੰਬ ਚੱਕ ਕੇ ਵਾਪਸ ਆ ਰਹੇ ਨੇ। ਇਹ ਕਾਰਵਾਈ ਖੂਫੀਆ ਚੇਤਾਵਨੀ ਤੋਂ ਬਾਅਦ ਹੋਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਆਈਐਸਆਈ ਨੇ ਹਾਲ ਹੀ ਵਿੱਚ ਹੋਏ ਦਿੱਲੀ ਬੰਬ ਧਮਾਕੇ ਤੋਂ ਬਾਅਦ ਜਿਹੜੀ ਆਪਣੀ ਹਥਿਆਰਾਂ ਦੀ ਤਸਕਰੀ ਹੈ ਉਹ ਭਾਰਤ ਵਿੱਚ ਤੇਜ਼ ਕਰ ਦਿੱਤੀ ਸੀ ਅਤੇ ਇਹ ਦੋਵੇਂ ਮੁਲਜ਼ਮ ਭਰਾ ਸਨ, ਇੱਕ ਦਾ ਨਾਮ ਯੁਵਰਾਜ ਅਤੇ ਦੂਜੇ ਦਾ ਨਾਮ ਆਕਾਸ਼ਦੀਪ ਸੀ। ਅੰਮ੍ਰਿਤਸਰ ਦੇ ਰਾਮਦਾਸ, ਅਜਨਾਲਾ ਅਤੇ ਘਰਿੰਡਾ ਇਲਾਕਿਆਂ ਵਿੱਚ ਕੀਤੀ ਗਈ ਨਾਕਾਬੰਦੀ ਦੌਰਾਨ ਆਈਈਡੀ ਲੈਣ ਲਈ ਆਪਣੇ ਬਾਈਕਾਂ ਤੇ ਸਵਾਰ ਸਨ, ਪਰ ਧੁੰਦ 'ਚ ਇਹ ਫਸ ਗਏ। ਪੁਲਿਸ ਨੇ ਉਹਨਾਂ ਤੋਂ ਪੁੱਛਗਿੱਛ ਪੁੱਛਗਿੱਛ ਕੀਤੀ ਅਤੇ ਉਹਨਾਂ ਦੇ ਮੋਡਿਊਲ ਦੇ ਬਾਕੀ ਮੈਂਬਰਾਂ ਦੀ ਭਾਲ ਵੀ ਹੈ ਜਿਹੜੀ ਪੁੱਛਗਿੱਛ ਲਗਾਤਾਰ ਜਾਰੀ ਹੈ, ਭਾਲ ਕਰ ਰਹੀ ਹੈ। ਦਰਅਸਲ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਹੁਣ ਜਿਹੜਾ ਹਥਿਆਰਾਂ ਦੇ ਜਿਹੜੇ ਤਸਕਰੀ ਦੇ ਵਿੱਚ ਜੁਟੇ ਹੋਏ ਨੇ ਜਾਂ ਲੱਗੇ ਹੋਏ ਨੇ ਮੁਲਜ਼ਮ, ਉਹਨਾਂ ਦੀ ਭਾਲ ਕਰ ਰਹੀ ਹੈ ਅਤੇ ਪੰਜਾਬ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਦੋ ਵੱਡੇ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਢਾਈ ਕਿਲੋਗ੍ਰਾਮ ਦੇ ਵਜ਼ਨ ਵਾਲਾ ਆਈਈਡੀ ਬੰਬ ਜਿਹੜਾ ਉਹ ਵੀ ਬਰਾਮਦ ਕੀਤਾ ਹੈ। ਦਰਅਸਲ ਇਹਨਾਂ ਨੇ ਵੱਡੀ ਕਾਰਵਾਈ ਜਿਹੜੀ ਕਰਨੀ ਸੀ ਭਾਰਤ ਦੇ ਵਿੱਚ ਜਾਂ ਹੋ ਸਕਦਾ ਪੰਜਾਬ ਦੇ ਵਿੱਚ, ਕਿਉਂਕਿ ਦਿੱਲੀ ਬੰਬ ਬਲਾਸਟ ਤੋਂ ਬਾਅਦ ਜਿਹੜਾ ਪਾਕਿਸਤਾਨ ਦੀ ਖੂਫੀਆ ਏਜੰਸੀ ਆਈਐਸਆਈ ਵੱਲੋਂ ਲਗਾਤਾਰ ਭਾਰਤ ਦੇ ਵਿੱਚ ਹਥਿਆਰਾਂ ਦੀ ਤਸਕਰੀ, ਬੰਬਾਂ ਦੀ ਤਸਕਰੀ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਪਹਿਲਾਂ ਹੀ ਪੰਜਾਬ ਪੁਲਿਸ ਚੌਕਸ ਸੀ ਅਤੇ ਪੰਜਾਬ ਪੁਲਿਸ ਨੂੰ ਜਿਵੇਂ ਹੀ ਖੂਫੀਆ ਜਾਣਕਾਰੀ ਮਿਲਦੀ ਹੈ ਅਤੇ ਇਹਨਾਂ ਦੋਵਾਂ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਨ੍ਹਾਂ ਕੋਲੋਂ ਢਾਈ ਕਿਲੋ ਆਈ ਆਈਈਡੀ ਜਿਹੜਾ ਬੰਬ ਹੈ ਉਹ ਬਰਾਮਦ ਕੀਤਾ ਗਿਆ। ਕਿਵੇਂ ਫੜੇ ਗਏ ਇਹ ਦੋ ਅੱਤਵਾਦੀ, ਇਹ ਵੀ ਇੱਕ ਜਾਂਚ ਦਾ ਵਿਸ਼ਾ। ਸੁਰੱਖਿਆ ਏਜੰਸੀਆਂ ਨੂੰ ਖੂਫੀਆ ਜਾਣਕਾਰੀ ਮਿਲੀ ਸੀ ਕਿ ਪਾਕਿਸਤਾਨ ਦੀ ਖੂਫੀਆ ਏਜੰਸੀ ਆਈਐਸਆਈ ਨੇ ਹਾਲੇ ਵਿੱਚ ਦਿੱਲੀ ਵਿੱਚ ਹੋਏ ਬੰਬ ਧਮਾਕੇ ਤੋਂ ਬਾਅਦ ਭਾਰਤੀ ਖੇਤਰ ਵਿੱਚ ਵਿਸਫੋਟਕਾਂ ਦੀ ਤਸਕਰੀ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਹਨ। ਇਸ ਜਾਣਕਾਰੀ ਦੇ ਆਧਾਰ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਰਾਮਦਾਸ, ਅਜਨਾਲਾ ਖੇਤਰਾਂ ਦੀ ਜਿਹੜੀ ਚੌਕਸੀ ਵਧਾ ਦਿੱਤੀ ਸੀ। ਇਹ ਦੋਵੇਂ ਭਰਾ ਉਸ ਵੇਲੇ ਮੋਟਰਸਾਈਕਲ ਤੇ ਸਵਾਰ ਸਨ। ਮੰਗਲਵਾਰ ਦੇਰ ਰਾਤ ਪੁਲਿਸ ਨੂੰ ਸੂਚਨਾ ਮਿਲੀ ਕਿ ਦੋ ਅੱਤਵਾਦੀ ਘਰਿੰਡਾ ਨੇੜੇ ਸਰਹੱਦੀ ਖੇਤਰ ਵਿੱਚ ਲੁਕਿਆ ਹੋਇਆ ਇੱਕ ਆਈਈਡੀ ਪ੍ਰਾਪਤ ਕਰਨ ਲਈ ਮੋਟਰਸਾਈਕਲ ਤੇ ਆ ਰਹੇ ਹਨ, ਪਰ ਜਦੋਂ ਪੁਲਿਸ ਨੇ ਜਾਂਚ ਪੜਤਾਲ ਕੀਤੀ ਤਾਂ ਉਹਨਾਂ ਦੇ ਬੈਗ ਦੇ ਵਿੱਚੋਂ ਇੱਕ ਢਾਈ ਕਿਲੋ ਵਜ਼ਨ ਦਾ ਆਈਈਡੀ ਬਰਾਮਦ ਕੀਤਾ ਗਿਆ। ਇਹ ਇੱਕ ਵੱਡਾ ਬੰਬ ਸੀ ਜਿਸ ਨਾਲ ਪੰਜਾਬ ਹੈ ਜਿਹੜਾ ਦਹਿਲ ਸਕਦਾ ਸੀ, ਭਾਰਤ ਦੇ ਕਿਸੇ ਵੀ ਇਲਾਕੇ ਦੇ ਵਿੱਚ ਵਿਸਫੋਟ ਕੀਤਾ ਜਾ ਸਕਦਾ ਸੀ, ਪਰ ਪੰਜਾਬ ਪੁਲਿਸ ਦੀ ਚੌਕਸੀ ਕਾਰਨ, ਪੰਜਾਬ ਪੁਲਿਸ ਦੀ ਜਿਹੜੀ ਮਦਦ ਕਾਰਨ ਉਹਨਾਂ ਨੂੰ ਜਿਹੜਾ ਫੜਿਆ ਗਿਆ ਅੱਤਵਾਦੀਆਂ ਨੂੰ ਅਤੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਵੱਡੀ ਜਿਹੜੀ ਦੁਰਘਟਨਾ ਹੋ ਸਕਦੀ ਸੀ, ਇਸ ਨੂੰ ਲੈ ਕੇ ਵੱਡਾ ਕਾਂਡ ਹੈ ਜਿਹੜਾ ਉਹ ਵਾਪਰ ਸਕਦਾ ਸੀ, ਕਿਉਂਕਿ ਇਸ ਦਾ ਵਜ਼ਨ ਹੈ ਜਿਹੜਾ ਬੰਬ ਦਾ ਢਾਈ ਕਿਲੋ ਦੱਸਿਆ ਜਾ ਰਿਹਾ ਅਤੇ ਵਿਸਫੋਟਕ ਸਮੱਗਰੀ ਸੀ, ਜਿਸ ਨਾਲ ਕਾਫੀ ਜਾਨੀ ਮਾਲੀ ਨੁਕਸਾਨ ਇਹ ਦੋ ਅੱਤਵਾਦੀ ਕਰ ਸਕਦੇ ਸੀ। ਪੁਲਿਸ ਦੀ ਇੱਕ ਟੀਮ ਨੂੰ ਤੁਰੰਤ ਪਿੱਛਾ ਕੀਤਾ, ਕਿਉਂਕਿ ਪਹਿਲਾਂ ਉਹ ਜਦੋਂ ਰੋਕਿਆ ਗਿਆ ਉਹਨਾਂ ਨੂੰ ਤਾਂ ਉਹ ਅਚਾਨਕ ਰੁਕੇ ਨਹੀਂ, ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਦੀ ਇੱਕ ਟੀਮ ਨੇ ਉਹਨਾਂ ਦਾ ਪਿੱਛਾ ਕੀਤਾ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਹੁਣ ਦੂਜਿਆਂ ਦੀ ਭਾਲ ਕਰ ਰਹੀ ਹੈ, ਕਿਉਂਕਿ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਹੈ। ਆਰੋਪੀਆਂ ਵੱਲੋਂ ਜਿਹੜੇ ਅੱਤਵਾਦੀ ਨੇ, ਇਹਨਾਂ ਨੇ ਹੋਰ ਵੀ ਕਈ ਨਾਮਾਂ ਦੀ ਖੁਲਾਸੇ ਕੀਤੇ ਹਨ, ਕਿਉਂਕਿ ਉਹਨਾਂ ਦੇ ਬੈਗਾਂ ਵਿੱਚੋਂ ਇੱਕ ਆਈਈਡੀ ਬਰਾਮਦ ਹੋਇਆ। ਦੋਵੇਂ ਮੁਲਜ਼ਮਾਂ ਤੋਂ ਇਸ ਸਮੇਂ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋ ਸਕਦਾ ਹੈ ਕਿ ਦੋਵੇਂ ਅੱਤਵਾਦੀ ਜਿਹੜੇ ਪੰਜਾਬ ਦੀ ਆਈਐਸਆਈ ਖੁਫੀਆ ਏਜੰਸੀ ਨਾਲ ਟੱਚ ਦੇ ਵਿੱਚ ਹੀ ਸਨ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਪੰਜਾਬ ਅਤੇ ਭਾਰਤ ਦੇ ਕਿਸੇ ਵੀ ਇਲਾਕੇ ਦੇ ਵਿੱਚ ਵੱਡੀ ਜਿਹੜੀ ਕਾਰਵਾਈ ਨੂੰ ਅੰਜਾਮ ਦੇਣਾ ਸੀ। ਪਰ ਇਸ ਤੋਂ ਪਹਿਲਾਂ ਹੀ ਜਿਹੜਾ ਵੱਡੀ ਜਿਹੜੀ ਸਫਲਤਾ ਪੰਜਾਬ ਪੁਲਿਸ ਦੇ ਹੱਥ ਲੱਗੀ ਹੈ ਕਿ ਦੋ ਭਰਾ ਜਿਹੜੇ ਨੇ ਅੱਤਵਾਦੀ ਸੀ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੇ ਨਾਮ ਸੀ, ਇੱਕ ਦਾ ਨਾਮ ਯੁਵਰਾਜ ਤੇ ਦੂਜੇ ਦਾ ਨਾਮ ਆਕਾਸ਼ਦੀਪ। ਦੋਵੇਂ ਜਿਹੜੇ ਅੰਮ੍ਰਿਤਸਰ, ਰਾਮਦਾਸ, ਅਜਨਾਲਾ ਤੇ ਘਰਿੰਡਾ ਇਲਾਕਿਆਂ ਵਿੱਚ ਨਾਕਾਬੰਦੀ ਦੌਰਾਨ ਫੜੇ ਗਏ ਹਨ। ਇਹ ਵੱਡੀ ਕਾਮਯਾਬੀ ਹੈ ਅਤੇ ਉਸ ਤੋਂ ਬਾਅਦ ਡੀਆਈਜੀ ਸੰਦੀਪ ਗੋਇਲ ਨੇ ਇਸ ਮਾਮਲੇ ਬਾਰੇ ਵਿਸਤ੍ਰਿਤ ਜਾਣਕਾਰੀ ਦਿੱਤੀ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜਲਦ ਹੀ ਉਹ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਹੈ ਜਿਹੜੀ ਮੀਡੀਆ ਨੂੰ ਮੁਹੱਈਆ ਕਰਵਾਉਣਗੇ। ਪਰ ਉਸ ਤੋਂ ਪਹਿਲਾਂ ਹੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਦੋ ਵੱਡੇ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਢਾਈ ਕਿਲੋ ਵਜ਼ਨ ਦਾ ਇੱਕ ਆਈਈਡੀ ਬਰਾਮਦ ਕੀਤਾ ਗਿਆ ਹੈ ਅਤੇ ਉਹ ਅੱਤਵਾਦੀ ਪਾਕਿਸਤਾਨ ਦੀ ਆਈਐਸਆਈ ਖੁਫੀਆ ਏਜੰਸੀ ਦੇ ਤਾਲਮੇਲ ਦੇ ਵਿੱਚ ਸਨ, ਟੱਚ ਦੇ ਵਿੱਚ ਸਨ, ਕਿਉਂਕਿ ਐਡਾ ਵੱਡਾ ਬੰਬ ਜਿਹੜਾ ਬਰਾਮਦ ਕਰਨਾ ਇੱਕ ਬਹੁਤ ਵੱਡੀ ਜਾਣਕਾਰੀ, ਬਹੁਤ ਵੱਡੀ ਗੱਲ ਹੁੰਦੀ ਹੈ। ਅਤੇ ਉਸ ਤੋਂ ਪਹਿਲਾਂ ਹੀ ਦੱਸ ਦਈਏ ਕਿ ਇਹ ਜਾਣਕਾਰੀ ਖੁਫੀਆ ਏਜੰਸੀਆਂ ਨੂੰ ਮਿਲੀ ਸੀ ਅਤੇ ਇਸ ਏਜੰਸੀ ਜਾਣਕਾਰੀ ਦੇ ਆਧਾਰ ਤੇ ਹੀ ਇਹਨਾਂ ਦੋ ਵੱਡੇ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਵਿਸਫੋਟਕ ਸਮੱਗਰੀ ਇਹਨਾਂ ਵੱਲੋਂ ਜਿਹੜੀ ਫੜੀ ਗਈ ਹੈ, ਇਹਨਾਂ ਤੋਂ ਫੜੀ ਗਈ ਹੈ। ਸੋ ਦੇਖਣਾ ਇਹ ਹੋਵੇਗਾ ਕਿ ਹੁਣ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਵੱਡੇ ਖੁਲਾਸੇ ਪੁਲਿਸ ਅਧਿਕਾਰੀਆਂ ਵੱਲੋਂ।